ਤੁਸੀਂ ਦੇਖ ਰਹੇ ਹੋ punjab news 7। ਆਜ਼ਾਦੀ ਦੀ 78ਵੀਂ ਵਰ੍ਹੇਗੰਢ ਨਗਰ ਕੌਂਸਲ ਮੋਰਿੰਡਾ ਦੇ ਪ੍ਰਧਾਨ ਜਗਦੇਵ ਸਿੰਘ ਬਿੱਟੂ ਨੇ ਨਗਰ ਕੌਂਸਲ ਵਿਖੇ ਝੰਡਾ ਲਹਿਰਾ ਕੇ ਅਦਾ ਕੀਤੀ। ਇਸ ਮੌਕੇ ਨਗਰ ਕੌਂਸਲ ਮੋਰਿੰਡਾ ਦੇ ਕਾਰਜ ਸਾਧਕ ਅਫਸਰ ਰਜਨੀਸ਼ ਸੂਦ ਤੇ ਮੋਰਿੰਡਾ ਦੇ ਸਮੂਹ ਐਮਸੀ ਹਾਜ਼ਰ ਸਨ। Punjab news 7 report, Soni ਸਾਗੀ।
ਭਰਾ ਰਹਿੰਦੇ ਆ, ਸਾਰਿਆਂ ਨੂੰ ਲੱਖ ਲੱਖ ਮੈਂ ਵਧਾਈ ਦਿੰਦਾ ਅਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਸਾਡਾ ਦੇਸ਼ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰੇ ਅਤੇ ਅਸੀਂ ਆਪਣੇ ਜਿੰਨੇ ਵੀ ਸਾਡੇ ਮੁਲਾਜ਼ਮ ਆ, ਸਾਰੇ ਆਪਣੇ ਆਪਣੇ ਕੰਮਾਂ ਕਾਰਾਂ ਦੀ ਸਹੀ ਤਰੀਕੇ ਨਾਲ ਦੇਖ ਰੇਖ ਕਰਨ। ਸਫਾਈ ਜੋ ਸਾਰੀ ਜ਼ਰੂਰੀ ਹੈ, ਅਸੀਂ ਉਸ ਪੱਖ ਵੱਲ ਵੀ ਧਿਆਨ ਦਿੰਦੇ ਹਾਂ ਪੂਰਾ ਅਤੇ ਅਸੀਂ ਚਾਹੁੰਦੇ ਹਾਂ ਕਿ ਸਾਡਾ ਦੇਸ਼ ਸਾਫ਼ ਸੁਥਰਾ ਰਹੇ ਅਤੇ ਜੋ ਵੀ ਘਾਟਾਂ ਪੂਰੀਆਂ ਕਰੀਏ ਅਸੀਂ। ਧੰਨਵਾਦ ਜੀ।
ਦੇ ਦਿਓ, ਕੋਈ ਗੱਲ ਨਹੀਂ, ਜਾਓ।
ਆਜੋ ਪੰਡਤ ਜੀ।
ਆਜੋ ਬਾਈ, ਆਜੋ।
ਤੁਸੀਂ ਆਓ, ਤੁਸੀਂ।
ਇੱਕ ਮਿੰਟ।